Welcome to my channel. ਅੱਜ ਅਸੀਂ ਟ੍ਰੈਡੀਸ਼ਨਲ ਟਾਈਪ ਦੀ ਅਸੀਂ ਚਟਨੀ ਜਿਹੜੀ ਆ ਉਹ ਬਣਾਵਾਂਗੇ। ਅਸੀਂ ਪੁਦੀਨੇ ਦੀ ਚਟਨੀ ਬਣਾਵਾਂਗੇ। ਇਹਦਾ ਪੁਰਾਣਾ ਨਾਮ ਜਿਹੜਾ ਹੈਗਾ ਪੂਤਨਾ ਆ, ਇਹਨੂੰ ਪੂਤਨਾ ਵੀ ਕਹਿੰਦੇ ਆ ਤੇ ਅੱਜ ਕੱਲ੍ਹ ਇਹਨੂੰ ਪੁਦੀਨਾ ਕਹਿੰਦੇ ਆ ਅਸੀਂ ਸਾਰੇ ਜਣੇ। ਇਹ ਕੱਚੀ ਅੰਬੀ ਪਾ ਕੇ ਜਿਹੜੀ ਚਟਨੀ ਬਣਾਵਾਂਗੇ, ਜਿਵੇਂ ਬਜ਼ੁਰਗ ਬਣਾਉਂਦੇ ਹੁੰਦੇ ਸੀ ਪੁਰਾਣੇ ਸਮਿਆਂ ਦੇ ਵਿੱਚ। ਆਓ ਦੇਖੀਏ, ਬੜੀ ਸਿੰਪਲ ਤਰੀਕੇ ਦੀ ਚਟਨੀ ਜਿਹੜੀ ਇਹ ਬਣਾਵਾਂਗੇ ਅਸੀਂ। ਬਿਲਕੁਲ ਟ੍ਰੈਡੀਸ਼ਨਲ ਜਿਹੜੀ ਇਹ ਚਟਨੀ ਹੋਊਗੀ। ਇਹ ਜਿਹੜੇ ਪੁਦੀਨਾ ਆ, ਅਸੀਂ ਆਪਣੀ ਬਗੀਚੀ ਵਿੱਚੋਂ ਫਰੈਸ਼ ਲੈ ਕੇ ਆਏ ਆ। ਅਸੀਂ ਆਪਣਾ ਬਗੀਚੀ ਟੂਰ ਪਾਇਆ, ਉਹਦੇ ਵਿੱਚ ਅਸੀਂ ਪੁਦੀਨਾ ਵਗੈਰਾ ਸਾਰਾ ਦਿਖਾਇਆ ਆ। ਅਸੀਂ ਉੱਥੋਂ ਇਹ ਪੁਦੀਨਾ ਲੈ ਕੇ ਆਏ ਆ, ਬਹੁਤ ਫਰੈਸ਼ ਪੁਦੀਨਾ, ਸਾਡੇ ਘਰ ਦਾ ਪੁਦੀਨਾ ਆ। ਇਹ ਠੰਡਾ ਹੋਣ ਦੇ ਕਾਰਨ ਪੇਟ ਲਈ ਬਹੁਤ ਵਧੀਆ ਹੁੰਦਾ। ਗਰਮੀਆਂ ਦੇ ਵਿੱਚ ਇਹਦੀ ਚਟਨੀ ਜਿਹੜੀ ਆ ਸਾਨੂੰ ਰੋਜ਼ਾਨਾ ਖਾਣੀ ਚਾਹੀਦੀ ਆ। ਅਸੀਂ ਤਾਂ ਰੋਜ਼ਾਨਾ ਜਿਹੜੀ ਪੁਦੀਨੇ ਦੀ ਚਟਨੀ ਬਣਾ ਕੇ ਖਾਂਦੇ ਆ, ਕਿਉਂਕਿ ਠੰਡੀ ਹੋਣ ਦੇ ਨਾਲ ਨਾਲ ਹਾਜ਼ਮੇ ਨੂੰ ਵੀ ਬਹੁਤ ਵਧੀਆ ਰੱਖਦੀ ਆ। ਜੀ ਆਓ ਦੇਖੀਏ ਫਿਰ ਅਸੀਂ ਕਿਸ ਤਰ੍ਹਾਂ ਚਟਨੀ ਤਿਆਰ ਕਰਦੇ ਆ। ਸਾਡੀ ਵੀਡੀਓ ਨਾਲ ਬਣੇ ਰਹੋ। ਹਾਂਜੀ, ਅਸੀਂ ਇਹ ਪੁਦੀਨਾ ਲੈ ਕੇ ਆਂਦਾ ਆ। ਦੇਖੋ, ਇਹਨੂੰ ਅਸੀਂ ਪੱਤੀਆਂ ਪੱਤੀਆਂ ਅਲੱਗ ਕਰਕੇ ਫਿਰ ਅਸੀਂ ਵਾਸ਼ ਕਰਾਂਗੇ ਇਹਨੂੰ। ਇੱਧਰ ਅਸੀਂ ਚਾਰ ਮਿਰਚਾਂ ਪਾ ਲਈਆਂ, ਇਹ ਵੀ ਅਸੀਂ ਬਗੀਚੀ ਚੋਂ ਫਰੈਸ਼ ਲੈ ਕੇ ਆਏ ਆ। ਦੋ ਪਿਆਜ਼ ਪਾਵਾਂਗੇ, ਇਹ ਵੀ ਸਾਡੇ ਆਪਣੇ ਘਰ ਦੇ ਪਿਆਜ਼ ਆ। ਇੱਧਰ ਦੋ ਅੰਬੀਆਂ ਅਸੀਂ ਪਾ ਲਾਂਗੇ ਔਰ ਕਾਲਾ ਨਮਕ ਪਾਵਾਂਗੇ। ਬਿਲਕੁਲ ਸਿੰਪਲ ਤਰੀਕੇ ਦੇ ਨਾਲ ਅਸੀਂ ਇਹ ਜਿਹੜੀ ਚਟਨੀ ਤਿਆਰ ਕਰਾਂਗੇ। ਹਾਂਜੀ, ਧਨੀਆ ਜਿਹੜਾ ਇੱਧਰ ਥੋੜ੍ਹਾ ਜਿਹਾ ਅਸੀਂ ਉਹ ਪਾ ਲਾਂਗੇ। ਤੇ ਆਓ ਅਸੀਂ ਪਹਿਲਾਂ ਪੁਦੀਨੇ ਨੂੰ ਕੱਲੇ ਕੱਲਾ ਕਰਕੇ ਪੱਤਾ ਤਿਆਰ ਕਰਦੇ ਹਾਂ, ਫਿਰ ਅਸੀਂ ਉਹਨੂੰ ਵਾਸ਼ ਕਰਾਂਗੇ, ਫਿਰ ਅਸੀਂ ਚਟਨੀ ਜਿਹੜੀ ਆ ਤਿਆਰ ਕਰਦੇ ਹਾਂ। ਹਾਂਜੀ, ਪੁਦੀਨਾ ਜਿਹੜਾ ਆ ਥੋੜ੍ਹਾ ਥੋੜ੍ਹਾ ਲੈ ਕੇ ਅਸੀਂ ਇਹਦੇ ਪੱਤੇ ਜਿਹੜੇ ਆ ਅਲੱਗ ਕਰ ਲੈਣੇ ਆ ਇਸ ਤਰ੍ਹਾਂ। ਦੇਖੋ, ਇਸ ਤਰ੍ਹਾਂ ਅਸੀਂ ਜਿਹੜੇ ਪੱਤੇ ਅਲੱਗ ਕਰੀਦੇ ਆ। ਇੱਥੋਂ ਡੰਡੀ ਫੜ ਲੈਣੀ ਆ, ਇੱਕ ਡੰਡੀ ਲੈ ਕੇ ਪੁਦੀਨੇ ਦੀ, ਦੇਖੋ ਇਸ ਤਰ੍ਹਾਂ ਅਸੀਂ ਕੱਲਾ ਕੱਲਾ ਪੁਦੀਨਾ ਕਰ ਲੈਣਾ। ਇਸ ਤਰ੍ਹਾਂ ਸੌਖੀ ਤਰੀਕੇ ਦੇ ਨਾਲ ਜਿਹੜਾ ਅਸੀਂ ਕਰ ਸਕਦੇ ਹਾਂ, ਬਹੁਤੀ ਦੇਰ ਵੀ ਨਹੀਂ ਲੱਗਦੀ ਹੈਗੀ। ਇੱਕ ਇੱਕ ਡੰਡੀ ਫੜ ਕੇ ਅਸੀਂ ਇਸ ਤਰ੍ਹਾਂ ਇਹਨੂੰ ਅਲੱਗ ਕਰ ਸਕਦੇ ਹਾਂ। ਇਹ ਸਾਰਾ ਅਸੀਂ ਤਿਆਰ ਕਰ ਲਾਂਗੇ। ਹਾਂਜੀ, ਦੇਖੋ ਪੁਦੀਨਾ ਅਸੀਂ ਧੋ ਕੇ ਤਿਆਰ ਕਰ ਲਿਆ, ਵਿੱਚ ਹੀ ਅਸੀਂ ਮਿਰਚਾਂ ਧੋ ਲਈਆਂ। ਇੱਧਰ ਅਸੀਂ ਪਿਆਜ਼ ਛਿੱਲ ਲੈਂਦੇ ਹਾਂ ਪਹਿਲਾਂ। ਦੇਖੋ, ਘਰ ਦੇ ਪਿਆਜ਼ ਆ, ਬਿਲਕੁਲ ਆਰਗੈਨਿਕ ਪਿਆਜ਼ ਹੈਗੇ ਆ। ਬਹੁਤ ਵਧੀਆ ਜਿਹੜੀ ਚਟਨੀ ਆ, ਹੈਲਦੀ ਵਾਲੀ ਤਿਆਰ ਕਰਨ ਲੱਗੇ ਆ। ਔਰ ਪੁਰਾਣੇ ਤਰੀਕੇ ਦੇ ਨਾਲ, ਜਿਸ ਤਰ੍ਹਾਂ ਬਜ਼ੁਰਗ ਕਰਦੇ ਹੁੰਦੇ ਸੀ, ਬਿਲਕੁਲ ਸਿੰਪਲ ਤਰੀਕੇ ਦੇ ਨਾਲ। ਔਰ ਅੰਬੀ ਪਾ ਕੇ ਅਸੀਂ ਜਿਹੜੀ ਅੰਬੀ ਆ ਉਹਨੂੰ ਵੀ ਛਿੱਲ ਲਈਏ, ਫਿਰ ਦੋਨੋਂ ਚੀਜ਼ਾਂ ਇਕੱਠੀਆਂ ਜਿਹੜੀਆਂ ਆ ਧੋ ਕੇ ਅਸੀਂ ਚਟਨੀ ਤਿਆਰ ਕਰਾਂਗੇ। ਦੇਖੋ, ਅੰਬੀ ਦੇ ਇਸ ਤਰ੍ਹਾਂ ਬਰੀਕ ਬਰੀਕ ਜਿਹੜੀ ਛਿੱਲ ਉਤਾਰ ਲੈਣੀ ਹੈ ਤੁਸੀਂ। ਅੰਬੀ ਪਾ ਕੇ ਜਿਹੜੀ ਚਟਨੀ ਬਣਦੀ ਹੈ ਖੱਟੀ ਜਿਹੀ, ਬਹੁਤ ਟੇਸਟੀ ਬਣਦੀ ਹੈ। ਔਰ ਅਸੀਂ ਵਿੱਚ ਇਹਦੇ ਕੋਈ ਚੀਨੀ ਵਗੈਰਾ ਨਹੀਂ ਪਾ ਰਹੇ, ਅਸੀਂ ਸਪਾਈਸੀ ਵਾਲੀ ਬਣਾ ਰਹੇ ਹਾਂ ਅੱਜ।
ਹਾਂਜੀ, ਦੇਖੋ ਇਸ ਤਰ੍ਹਾਂ ਛਿੱਲ ਲਿਆ। ਹੁਣ ਅਸੀਂ ਇਹਨਾਂ ਨੂੰ ਵਾਸ਼ ਕਰਾਂਗੇ। ਪਿਆਜ਼ ਔਰ ਅੰਬੀਆਂ ਧੋ ਕੇ ਅਸੀਂ ਤਿਆਰ ਕਰ ਲਈਆਂ। ਹੁਣ ਅਸੀਂ ਇਹ ਵਾਲਾ ਕੂੰਡਾ ਸੋਟਾ ਜਿਹੜਾ ਆ, ਉਹਦੇ ਵਿੱਚ ਅਸੀਂ ਪਾ ਲਾਂਗੇ। ਇਹ ਸਾਰਾ ਤੁਸੀਂ ਵਾਸ਼ ਕਰ ਲੈਣਾ ਪਹਿਲਾਂ। ਦੇਖੋ ਇਸ ਤਰ੍ਹਾਂ। ਹਾਂਜੀ, ਪੁਦੀਨਾ ਪਾ ਲੈਣਾ ਆ ਤੇ ਜਿਹੜੀ ਮਿਰਚ ਆ ਉਹਦੀਆਂ ਡੰਡੀਆਂ ਉਤਾਰ ਲੈਣੀਆਂ ਔਰ ਅਸੀਂ ਇਹ ਸਾਬੁਤ ਜਿਹੜੀਆਂ ਮਿਰਚਾਂ ਆ ਇਹਦੇ ਵਿੱਚ ਪਾ ਲਈਆਂ। ਫਿਰ ਹੁਣ ਅਸੀਂ ਕੁੱਟਾਂਗੇ ਚਟਨੀ ਨੂੰ। ਪਿਆਜ਼ ਵੀ ਅਸੀਂ ਇਸ ਤਰ੍ਹਾਂ ਕਰਕੇ ਮੋਟਾ ਮੋਟਾ ਪਾ ਲਾਂਗੇ। ਇਸ ਤਰੀਕੇ ਦੇ ਨਾਲ ਜਿਹੜੀ ਚਟਣੀ ਆ ਤਿਆਰ ਕਰਾਂਗੇ ਅਸੀਂ। ਹਾਂਜੀ, ਦੇਖੋ ਘਰ ਦੇ ਪਿਆਜ਼ ਜਿਹੜੇ ਆ ਕਿੰਨੇ ਵਧੀਆ ਆ। ਅਸੀਂ ਅੰਬੀ ਜਿਹੜੀ ਆ ਕੱਟ ਕੇ ਵਿੱਚੋਂ ਗਿਟਕ ਇਹਦੀ ਅਲੱਗ ਕਰ ਦਾਂਗੇ ਇਸ ਤਰ੍ਹਾਂ। ਫਿਰ ਅਸੀਂ ਇਹਨੂੰ ਪਾ ਲਾਂਗੇ ਇਸ ਤਰ੍ਹਾਂ ਛੋਟੀ ਛੋਟੀ ਕੱਟ ਕੇ। ਦੇਖੋ, ਗਿਟਕ ਅਲੱਗ ਕਰ ਦੇਣੀ ਆ ਅਸੀਂ। ਇਸ ਤਰ੍ਹਾਂ ਅਸੀਂ ਅੰਬੀ ਪਾ ਲਾਂਗੇ ਵਿੱਚ। ਬਹੁਤ ਜ਼ਿਆਦਾ ਸਪਾਈਸੀ ਔਰ ਖੱਟੀ ਜਿਹੀ ਚਟਨੀ ਜਿਹੜੀ ਆ ਬਣੇਗੀ। ਤੁਸੀਂ ਰੋਟੀ ਦੇ ਨਾਲ ਇਹਨੂੰ ਇੰਜੋਏ ਕਰ ਸਕਦੇ ਆ। ਇੰਨੀ ਜ਼ਿਆਦਾ ਟੇਸਟੀ ਬਣਨ ਵਾਲੀ ਹੈ ਚਟਨੀ ਕਿ ਤੁਸੀਂ ਸਬਜ਼ੀ ਭੁੱਲ ਜਾਓਗੇ, ਚਟਨੀ ਦੇ ਨਾਲ ਹੀ ਰੋਟੀ ਖਾਣੀ ਪਸੰਦ ਕਰੋਗੇ। ਹੁਣ ਅਸੀਂ ਇਹਦੇ ਵਿੱਚ ਨਮਕ ਪਾ ਲਾਂਗੇ। ਨਮਕ ਅਸੀਂ ਬਲੈਕ ਨਮਕ ਪਾਵਾਂਗੇ। ਤੁਸੀਂ ਨਮਕ ਦੂਸਰਾ ਵੀ ਪਾ ਸਕਦੇ ਆ, ਮੈਂ ਇੱਥੇ ਕਾਲਾ ਨਮਕ ਪਾਉਂਗੀ। ਵੀ ਹਾਜ਼ਮੇ ਲਈ ਬਹੁਤ ਵਧੀਆ ਹੁੰਦਾ ਆ। ਔਰ ਨਮਕ ਜਿਹੜਾ ਤੁਸੀਂ ਟੇਸਟ ਦੇ ਅਕੋਰਡਿੰਗਲੀ ਪਾ ਸਕਦੇ ਆ। ਹਾਂਜੀ, ਹਲਕਾ ਜਿਹਾ ਅਸੀਂ ਧਨੀਆ ਪਾ ਲਾਂਗੇ। ਧਨੀਆ ਪਾ ਲਿਆ ਆ। ਹੁਣ ਅਸੀਂ ਚਟਨੀ ਨੂੰ ਕੁੱਟਦੇ ਆ। ਕੁਛ ਵੀ ਅਸੀਂ ਜ਼ਿਆਦਾ ਨਹੀਂ ਪਾਇਆ, ਬਿਲਕੁਲ ਸਿੰਪਲ ਜਿਹੜੀ ਚਟਨੀ ਤਿਆਰ ਕਰਾਂਗੇ ਔਰ ਬਹੁਤ ਟੇਸਟੀ ਹੋਊਗੀ। ਤੁਸੀਂ ਰੋਟੀ ਦੇ ਨਾਲ ਇਹਨੂੰ ਖਾ ਸਕਦੇ ਆ, ਸਬਜ਼ੀ ਤੁਸੀਂ ਭੁੱਲ ਜਾਓਗੇ, ਇੰਨੀ ਜ਼ਿਆਦਾ ਟੇਸਟੀ ਜਿਹੜੀ ਚਟਨੀ ਇਹ ਬਣੂਗੀ। ਇਸ ਤਰ੍ਹਾਂ ਤੁਸੀਂ ਕੁੱਟਦੇ ਜਾਣਾ ਆ, ਚਟਨੀ ਜਿਹੜੀ ਹੈ ਤੁਹਾਡੀ ਬਣ ਕੇ ਤਿਆਰ ਹੋ ਜਾਣੀ ਹੈ। ਹੌਲੀ ਹੌਲੀ ਦੇਖੋ ਬਰੀਕ ਹੋ ਰਹੀ ਹੈ। ਕੂੰਡੇ ਦੇ ਵਿੱਚ ਬਣੀ ਹੋਈ ਚਟਨੀ ਜਿਹੜੀ ਹੈ ਬਹੁਤ ਜ਼ਿਆਦਾ ਸਵਾਦ ਬਣਦੀ ਹੈ ਔਰ ਹੈਲਦੀ ਹੁੰਦੀ ਹੈ। ਮੈਂ ਹਮੇਸ਼ਾ ਕੂੰਡੇ 'ਚ ਕੋਈ ਚਟਨੀ ਜਿਹੜੀ ਆ ਬਣਾ ਕੇ ਖਾਂਦੀ ਆ। ਹਾਂਜੀ, ਇਸ ਤਰ੍ਹਾਂ ਤੁਸੀਂ ਚਟਨੀ ਜਿਹੜੀ ਬਰੀਕ ਕਰਦੇ ਜਾਣਾ ਆ ਹੌਲੀ ਹੌਲੀ। ਚਟਨੀ ਜਿਹੜੀ ਆ ਬਣ ਕੇ ਤੁਹਾਡੀ ਬਹੁਤ ਸਵਾਦਿਸ਼ਟ ਜਿਹੜੀ ਆ ਤਿਆਰ ਹੋਊਗੀ। ਚਟਨੀ ਸਾਡੀ ਬਣ ਕੇ ਤਿਆਰ ਹੋ ਗਈ ਹੈ। ਹੁਣ ਅਸੀਂ ਇਹਨੂੰ ਇੱਕ ਬਰਤਨ 'ਚ ਕੱਢ ਲਾਂਗੇ। ਹਾਂਜੀ, ਹੁਣ ਅਸੀਂ ਚਟਨੀ ਤਿਆਰ ਕਰ ਲਈ ਆ, ਕੌਲੀ ਦੇ ਵਿੱਚ ਸ਼ਿਫਟ ਕਰ ਲਾਂਗੇ।
ਹਾਂਜੀ, ਇਹ ਜਿਹੜੀ ਚਟਨੀ ਤਿਆਰ ਹੋਈ ਆ, ਇਹ ਸਾਰੀ ਆਰਗੈਨਿਕ ਹੈ। ਇਹਦੇ ਵਿੱਚ ਸਾਡਾ ਪਿਆਜ਼ ਵੀ ਬਗੀਚੀ ਦਾ ਆਰਗੈਨਿਕ ਸੀ, ਪੁਦੀਨਾ ਵੀ ਆਰਗੈਨਿਕ ਸੀ ਔਰ ਜਿਹੜੀ ਅੰਬੀ ਪਾਈ ਆ ਉਹ ਵੀ ਆਰਗੈਨਿਕ ਸੀ। ਸਾਰੀ ਆਰਗੈਨਿਕ ਜਿਹੜੀ ਚਟਨੀ ਤਿਆਰ ਹੋ ਕੇ ਇਹ ਇੱਕ ਮੈਡੀਸਨਲ ਜਿਹੜੀ ਆ ਚਟਨੀ ਬਣ ਗਈ ਆ। ਤੁਸੀਂ ਵੀ ਮੇਰੇ ਤਰੀਕੇ ਦੇ ਨਾਲ ਇਸ ਤਰ੍ਹਾਂ ਬਜ਼ੁਰਗਾਂ ਦੇ ਵੇਲੇ ਦੀ ਜਿਹੜੀ ਚਟਨੀ ਬਣਾਓ, ਖਾਓ, ਹੈਲਦੀ ਰਹੋ। Thank you.